ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਣਾ ਬਾਹਰੋਂ ਸਾਰਾ ਨਿਬੜ ਗਿਆ, ਆਪਾਂ ਕੱਲ੍ਹ ਵਾਲੀ ਵੀਡੀਓ 'ਚ ਦਿਖਾ ਦਿੱਤਾ ਸੀ। ਦੇਖੋ ਜੀ, ਮੇਰੇ ਵਾਲ ਵੀ ਚਿੱਟੇ ਹੋ ਗਏ, ਮੈਨੂੰ ਮਹਿੰਦੀ ਲਾਉਣ ਦਾ ਟਾਈਮ ਨਹੀਂ ਲੱਗਿਆ। ਕੀ ਕਰੀਏ, ਸਿਰ ਤਾਂ ਮੈਂ ਰੋਜ਼ ਨਹਾ ਲੈਂਦੀ ਹਾਂ ਕਿਉਂ ਕੰਮ ਧੰਦਾ ਕਰਕੇ, ਪਰ ਮਹਿੰਦੀ ਤੇ ਥੋੜ੍ਹਾ ਜਿਹਾ ਟਾਈਮ ਲੱਗਣਾ ਸੀ, ਇਸ ਕਰਕੇ ਅੱਜ ਆਪਾਂ ਨੇ ਖਲਾਰਾ ਪਾ ਰੱਖਿਆ ਜੀ। ਆਪਣਾ ਬੁਟੀਕ ਰਹਿ ਗਿਆ ਸੀ ਇਕੱਲਾ ਸਾਫ਼ ਕਰਨ ਵਾਲਾ। ਇੱਕ ਆਹ ਰੱਬ ਨੇ ਲਹੂ ਪੀ ਲਿਆ, ਹੁਣ ਫੇਰ ਕਣੀਆਂ ਆ ਗਈਆਂ। ਢੰਗ ਨਾਲ ਇਕੱਠੀਆਂ ਕਰ ਬਈ, ਦੇਖ ਕਿਵੇਂ ਬੀਜਦਾ ਉਹਨਾਂ ਪਿੰਦਰ। ਇਕੱਠੀਆਂ ਕਰਕੇ ਇਹਨਾਂ ਨੂੰ ਇੱਧਰ ਲਾ ਦੇ ਗੱਡੀ ਕਣੀ। ਦੇਖੋ ਜੀ, ਬਾਹਰੋਂ ਆਪਣਾ ਸਾਫ਼ ਹੋ ਗਿਆ ਸਾਰਾ। ਹਾਏ, ਮੱਝਾਂ ਦਾ ਗੋਹਾ ਹਟਾਉਣ ਵਾਲਾ, ਗੋਹਾ ਹਟਾ ਦੇ ਤਾਂ ਡੈਡੀ ਲੜੂ ਆ ਕੇ। ਤੇ ਇੱਕ ਆਪਣਾ ਗੱਡੀ ਦਾ ਗਲਾਫ ਪਿਆ ਤਾਂ ਹਾਂ, ਉਹ ਲਾ ਲਿਓ ਵੀ ਤੂੰ ਲਾ ਲਿਆ। ਚਲੋ ਜੀ, ਹੁਣ ਮੈਂ ਅੰਦਰੋਂ ਲੱਗੀ ਹਾਂ। ਪਹਿਲਾਂ ਮੈਂ ਬਾਜ਼ਾਰ ਵਗ ਗਈ ਅੱਜ, ਕਿੰਨੇ ਦਿਨ ਹੋ ਗਏ ਤੇ ਆਪਣਾ ਸੂਟਾਂ ਦਾ ਕੰਮ ਤੀ ਜਿਹੜਾ ਸਾਰਾ ਸਲੋ ਹੋਇਆ ਪਿਆ ਤੀ। ਇੱਧਰ ਦੇਖੋ, ਖਾ ਪੀ ਲਿਆ, ਭਾਂਡਿਆਂ ਦਾ ਸਾਡਾ ਸਿੰਕ ਭਰਿਆ ਪਿਆ ਦੁਪਹਿਰ ਵਾਲਾ ਖਾ ਕੇ। ਵਿੱਚ ਦੀ ਸਾਡੇ ਮਾਮਾ ਆ ਗਿਆ, ਉਹਨੂੰ ਚਾਹ ਚੂਹ ਬਣਾਉਣ ਲੱਗੇ, ਟਾਈਮ ਲੇਟ ਹੋ ਗਿਆ। ਇਹ ਅੱਜ ਆਪਾਂ ਨੇ ਉਹ ਰਸੋਈ ਦੇ ਉੱਪਰ ਨਾ ਕਾਨਸ ਤੇ ਉਹ ਰੱਖਣੇ ਨੇ ਅਸੀਂ ਨੇ ਇਹਦੇ ਉੱਪਰ। ਤੇ ਆਹ ਮੈਂ ਫਰਿੱਜ ਦਾ ਇਹਦੇ ਉੱਪਰ ਰੱਖ ਤਾ, ਉੱਤੇ ਗਲਾਸ ਗਲੂਸ ਧਰ ਦਿੰਦੇ ਨੇ, ਪਾਣੀ ਲੱਗਦਾ, ਫਿਰ ਐ ਨਹੀਂ ਪਤਾ ਜਰ ਲੱਗ ਜੇ। ਪਹਿਲਾਂ ਵੀ ਰੱਖਿਆ ਹੋਇਆ ਸੀ, ਉਹ ਅਸੀਂ ਸਿੱਟ ਤਾ, ਉਹ ਖਰਾਬ ਜਿਹਾ ਹੋ ਗਿਆ ਸੀ। ਦੇਖੋ ਜੀ ਇੱਧਰ ਕੀ ਹਾਲ ਆ, ਅੱਜ ਇਹਦੀ ਸੈਂਤ ਆ ਗਈ। ਮੈਨੂੰ ਕੁਛ ਨਹੀਂ ਪਤਾ ਲੱਗ ਰਿਹਾ ਕੀ ਕਰਾਂ। ਇੰਨਾ ਕੁ ਮੈਂ ਸੈੱਟ ਕਰ ਲਿਆ ਕੁਛ ਥੋੜ੍ਹਾ ਜਿਹਾ। ਹੈਂਗਰ ਆਪਣੇ ਪਤਾ ਨਹੀਂ ਪਹਿਲਾਂ ਕੱਪੜੇ ਘੱਟ ਤੀ ਗਏ, ਹੁਣ ਕੱਪੜੇ ਵੱਧ ਗਏ। ਹਜੇ ਇੱਕ ਲਿਫਾਫਾ ਹੋਰ ਆਉਣਾ, ਸਰਦਾਰ ਜੀ ਲੈ ਕੇ ਆਉਣਗੇ। ਤੇ ਹੈਂਗਰ ਮੰਗਵਾਏ ਨੇ ਉਹਨਾਂ ਤੋਂ ਫੋਨ ਕਰਕੇ। ਦੇਖੋ ਜੀ, ਹੁਣ ਮੈਂ ਪਿੰਦਰ ਦੀ ਡਿਊਟੀ ਲਾਉਣੀ। ਦੇਖੀ ਆ ਕੱਪੜੇ ਕੁੱਪੜੇ, ਕਿੰਨਾ ਬੁਰਾ ਹਾਲ ਹੋਇਆ, ਕੀ ਕੀ ਸਾਂਭੀ ਜਾਈਏ, ਸਮਝ ਤੋਂ ਬਾਹਰੇ ਹੋਇਆ ਪਿਆ ਵੀ ਕੀ ਕੁਛ ਹੋ ਗਿਆ। ਹੁਣ ਮੈਂ ਇਹਨਾਂ ਚੋਂ ਸਿਲਾਈ ਵਾਲੇ ਅੱਡ ਕੱਢੇ ਨੇ ਜੀ ਤੇ ਵਿਦਆਊਟ ਸਿਲਾਈ ਅੱਡ ਕੱਢੂੰਗੀ ਫਿਰ ਆਪਾਂ। ਇੱਕ ਭੈਣਾਂ ਨੂੰ ਰਿਕੁਐਸਟ ਹੈ ਜੀ, ਮੈਂ ਕੋਸ਼ਿਸ਼ ਕਰੂੰਗੀ, ਪਤਾ ਇਹ ਜ਼ਿਆਦਾ ਸੂਟ ਨੇ ਹੈ ਨਾ, ਇੰਨੀਆਂ ਲੰਬੀਆਂ ਵੀਡੀਓ ਮੈਂ ਬਣਾ ਨਹੀਂ ਸਕਦੀ। ਜਿਹੜੇ ਸੂਟਾਂ ਦੀ ਆਪਾਂ ਨੇ ਸੇਲ ਲਾਉਣੀ ਆ, ਘੱਟ ਪ੍ਰਾਈਸ 'ਤੇ ਕਰਨੇ ਨੇ ਜੀ। ਕੱਲ੍ਹ ਨੂੰ ਤਕਰੀਬਨ 2 ਕੁ ਵਜੇ ਮੈਂ ਲਾਈਵ ਹੋਊਂਗੀ, ਉਹਨਾਂ ਦੇ ਵਿੱਚੋਂ ਤੁਹਾਨੂੰ ਨਾਲ ਨਾਲ ਸੂਟਾਂ ਦੇ ਰੇਟ ਦੱਸ ਦੂੰ, ਨਾਲ ਨਾਲ ਫੈਬਰਿਕ ਦੱਸ ਦੂੰ। ਜੋ ਵੀ ਤੁਸੀਂ ਸੂਟ ਲੈਣਾ ਹੋਊ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇੱਧਰ ਦੇਖੋ ਜੀ, ਮੈਨੂੰ ਸਲਾਹ ਦਿੱਤੀ ਗਈ ਸੀ ਵੀ ਤੁਸੀਂ ਜਿਹੜਾ 100 ਪੀਸ ਇਹਨੂੰ ਬੰਦ ਕਰਾ ਦਿਓ, ਵੀ ਹੁਣ ਇਹਦਾ ਟ੍ਰੈਂਡ ਨਹੀਂ ਰਿਹਾ। ਮੈਂ ਇਹਨੂੰ ਬੰਦ ਕਰਾਉਣ ਦੀ ਬਜਾਏ ਮੈਂ ਤੋਂ ਕੰਮ ਲੈ ਲਿਆ, ਸਕੀਮ ਲਾ ਲਈ ਅਸੀਂ ਨੇ। ਸਾਡੀਆਂ ਨਾ ਲੈਸਾਂ ਇੱਧਰ ਵਿੱਚ ਧਰੀਆਂ ਹੋਈਆਂ ਦਰਾਜ ਦੇ, ਇਹਦੇ ਵਿੱਚ ਸਰਦੀ ਵਾਲੇ ਪਸ਼ਮੀਨੇ ਦੇ ਪਲੇਨ ਸੂਟ ਰੱਖੇ ਹੋਏ ਤੇ ਉਹ ਸਾਨੂੰ ਔਖਾ ਸੀਗਾ। ਹੁਣ ਮੈਂ ਇਹਦੇ ਵਿੱਚ ਪੁਰਾਣੀਆਂ ਪੁਰਾਣੀਆਂ ਜਿਹੀਆਂ ਫੋਟੋਆਂ ਹੁੰਦੀਆਂ, ਉਹ ਕੱਢਤੀਆਂ। ਇਹ ਸਾਡੇ ਆਹ ਦੋ ਰੱਖਣੇ ਜੇ ਖਾਲੀ ਰਹਿ ਗਏ, ਇਹਨੂੰ ਵੀ ਜਦੋਂ ਹੋਰ ਲੈਸਾਂ ਆ ਗਈਆਂ ਫਿਰ ਆਪਾਂ ਇਹ ਵੀ ਖਾਲੀ ਕਰ ਦਾਂਗੇ।
ਤੇ ਇੱਥੇ ਮੈਂ ਇਹ ਸਾਰੀਆਂ ਲੈਸਾਂ ਨਾਲ ਭਰਤੀ, ਵਿੱਚ ਹੀ ਗੋਟਾ ਹੈ ਗੋਲਡਨ, ਵਿੱਚ ਹੀ ਕਾਟਨ ਦੀਆਂ ਲੈਸਾਂ ਨੇ। ਇਸ ਕਰਕੇ ਹੁਣ ਆਪਾਂ ਨੇ ਜਿਹੜੇ ਸਾਰੇ ਥੋੜ੍ਹੇ ਜਿਹੇ ਸਿੰਥੈਟਿਕ ਲਾਈਨਿੰਗ ਵਾਲੇ ਸੂਟ ਸੀ ਉਹ ਟੰਗ ਤੇ, ਤੇ ਇੱਧਰ ਕੁਛ ਇਹ ਰੱਖ ਤੇ। ਕੁਛ ਕੁ ਦੀ ਆਪਾਂ ਵੀਡੀਓ ਕੋਸ਼ਿਸ਼ ਕਰੂੰਗੀ ਮੈਂ ਅੱਜ ਬਣਾ ਲਾਂ, ਜੇ ਅੱਜ ਨਾ ਬਣੂ, ਪਰ ਪਾਉਂਗੀ ਮੈਂ RK boutique ਤੇ ਪਹਿਲਾਂ। ਇਹ ਤੇ ਆਪਾਂ ਅੱਜ ਬਲੌਗ ਹੀ ਰੱਖਾਂਗੇ ਜੀ। ਅਜੇ ਮੇਰਾ ਕੰਮ ਸੁਲਝਿਆ ਨਹੀਂ ਹੈਗਾ, ਕਿਉਂ ਫਿਰ ਵੀਡੀਓ ਤੇ ਐਡੀਟਿੰਗ ਕਰਨ ਤੇ ਟਾਈਮ ਲੱਗ ਜਾਂਦਾ। ਉਹ ਲਿਫਾਫਾ ਸਾਡਾ ਵੱਡਾ thank you ਵਾਲਾ ਸਿਲਾਈ ਹੋ ਕੇ ਭਰਿਆ ਪਿਆ, ਉਹਨੂੰ ਮੈਂ ਕਰਦੀ ਹਾਂ ਸੈੱਟ, ਜੇ ਹੁਣ ਹੋਇਆ ਹੁਣ, ਨਹੀਂ ਕੱਲ੍ਹ ਨੂੰ। ਹੁਣ 2 ਦਿਨ ਇੱਥੇ ਲਾਵਾਂਗੇ, 2-3 ਦਿਨ ਆਪਾਂ ਉੱਧਰ ਸਾਫ਼ ਸਫਾਈ ਕਰਕੇ ਸਾਰਾ ਨਿਬੇੜਤਾ। ਆਪਣੇ ਵਰਕ ਵਾਲੇ ਸੂਟ ਵੀ ਇੱਦਾਂ ਹੀ ਪਏ ਨੇ। ਪਿੰਦਰ ਕਿੱਧਰ ਗਿਆ? ਕੱਪੜਿਆਂ ਦਾ ਮੈਨੂੰ ਸਮਝ ਨਹੀਂ ਆਉਂਦੀ। 5 ਵੱਜ ਗਏ, ਅੱਜ ਫੇਰ ਸਾਡਾ ਸਬਜ਼ੀ। ਪਿੱਤੀ ਭਿੰਡੀਆਂ ਧੋ ਦੇ ਸੱਚ, ਆਪਾਂ ਚੀਰ ਦਾਂਗੇ। ਚੀਰ ਲਈ ਤੂੰ, ਦਾਲ ਕਰ ਦੂੰ ਮੈਂ ਵਿੱਚ ਦੀ ਆ ਸੈੱਟ ਕਰਦਾ। ਹਾਂ ਪਿੰਦਰ, ਇੱਕ ਤਾਂ ਜਵਾਕ ਜੇ ਜਮੀ ਬਸ ਇੱਕ ਹੁਣ ਥੱਕੇ ਪਏ ਨੇ। ਇਹਦੇ ਵਿੱਚ ਸਿਲਾਈ ਵਾਲੇ ਸੂਟ ਅੱਡ ਕਰ ਦਿੰਦੇ। ਆਹ ਕੀ ਪਿਆ? ਕਿੱਧਰ ਭੱਜ ਜਾਂਦਾ? ਮੈਂ ਲਲਕਾਰੇ ਮਾਰਦੀ ਥੱਕ ਜਾਂਦੀ ਆ ਉਹਨੂੰ। ਇਹਦੀ ਕਾਲੀ ਸਲਵਾਰ ਨਹੀਂ ਲੱਭ ਰਹੀ। क्या करें भैया? ਇਹਦੇ ਵਿੱਚ ਨਾ ਮੈਨੂੰ ਐ ਵੀ ਨਹੀਂ ਪਤਾ ਵੀ ਇਹਦੇ ਆ ਸਾਰੇ ਸੂਟ ਨੇ ਜਿਹੜੇ ਇਟਲੀ ਵਾਲੀ ਦੀਦੀ ਦੇ ਬੁੱਕ ਹੋਏ ਹੋਏ ਨੇ, ਵਿੱਚ ਆ ਪਏ ਨੇ। ਇੱਕ ਮੇਰੀਆਂ ਭੈਣਾਂ ਨੂੰ ਰਿਕਵੈਸਟ ਹੈ, ਜਿਨ੍ਹਾਂ ਦੇ ਕਾਫੀ ਟਾਈਮ ਤੋਂ ਪਾਰਸਲ ਪਏ ਨੇ ਜੀ, ਪੇਮੈਂਟ ਕਰਕੇ ਤੁਸੀਂ ਪਾਰਸਲ ਮੰਗਵਾ ਲਓ। ਹੁਣ ਤਾਂ ਗਰਮੀ ਵੀ ਲੰਘ ਗਈ। ਜਿਹੜੇ ਲਿਫਾਫਿਆਂ 'ਚ ਸੂਟ ਨੇ ਸਾਰੇ ਇਹ ਰਖਾਏ ਗਏ ਨੇ। ਪਲੀਜ਼, ਹੁਣ ਤਾਂ ਸਰਦੀ ਵਾਲਿਆਂ ਦਾ ਕੰਮ ਹੈ ਜਿਹੜਾ ਆਪਣਾ ਸ਼ੁਰੂ ਹੋ ਗਿਆ। ਤੁਸੀਂ ਇਹ ਪਾਰਸਲ ਆਪਣੇ ਪੇਮੈਂਟ ਕਰਕੇ ਮੰਗਵਾ ਲਓ। ਤੁਹਾਡੀ ਗਰਮੀ ਵੀ ਲੰਘ ਗਈ, ਤੁਸੀਂ ਕਦੋਂ ਸੂਟ ਸਿਲਾਈ ਕਰਾਓਗੇ? ਵੈਸੇ ਬਾਹਰਲੀਆਂ ਕੰਟਰੀਆਂ 'ਚ ਤਾਂ ਚੱਲੀ ਜਾਂਦਾ, ਪਰ ਸਾਨੂੰ ਔਖਾ ਜੀ ਇੱਥੇ ਸਾਂਭਣਾ ਹੈ ਨਾ। ਇਹਨਾਂ ਸੂਟਾਂ ਨੂੰ ਤਾਂ ਆਹ ਸਾਰੇ ਸੂਟ 5-6 ਮਹੀਨੇ ਹੋ ਗਏ ਪਿਆਂ ਨੂੰ। ਤੁਸੀਂ ਪਲੀਜ਼ ਰਿਕੁਐਸਟ ਹੈ ਜੀ, ਜਿਨ੍ਹਾਂ ਦੇ ਸੂਟ ਰਹਿੰਦੇ ਨੇ ਉਹ ਆਪਣੇ ਸੂਟ ਜਲਦੀ ਲੈ ਲਓ। ਮੈਨੂੰ ਹੁਣ ਇਹਨਾਂ ਦਾ ਕੁਛ ਨਹੀਂ ਪਤਾ ਲੱਗ ਰਿਹਾ, ਮੈਂ ਦਰਾਜ ਖੋਲ੍ਹਦੀ ਹਾਂ, ਇਹਦੇ ਵਿੱਚ ਰੱਖੂੰਗੀ।
ਸਾਡੇ ਜਵਾਕ ਵੀ ਥੱਕ ਗਏ, ਕੀ ਕਰਨ ਵਿਚਾਰੇ, ਸੁਣਦੇ ਹੀ ਨਹੀਂ ਹੈਗੇ ਗੱਲ। ਹੁਣ ਹੰਭੇ ਪਏ ਨੇ। ਹੁਣ ਮੈਂ ਕੇਰਾਂ ਨਾ ਉਹਦੇ ਵਿੱਚ ਜਾਰਜੱਟ ਦੇ ਸੂਟ ਧਰੂੰਗੀ। ਪਤਾ ਨਹੀਂ ਜਾਰਜੱਟ ਇੰਨੀ ਉਹ ਹੁੰਦੀ ਹੈ ਜਿਹੜੀ ਤਹਿ ਮਾਰ ਦਿੰਦੇ ਆ, ਲਿਲਕਣੀਆਂ ਜਿਹੀਆਂ ਉਹਦੀ ਡਿੱਗ ਜਾਂਦੀਆਂ। ਜਾਰਜੱਟ ਦੇ ਸੂਟਾਂ ਦੀ ਸਪੈਸ਼ਲ ਵੀਡੀਓ ਬਣਾਵਾਂਗੇ ਆਪਾਂ। ਕੱਲ੍ਹ ਨੂੰ ਮੈਂ ਕਾਟਨ ਦੇ ਸੂਟਾਂ ਲਈ ਹੀ ਲਾਈਵ ਹੋਊਂਗੀ। ਜਿਨ੍ਹਾਂ ਨੇ ਭੈਣਾਂ ਨੇ ਸਸਤੇ ਸੇਲ ਦਾ ਲਾਹਾ ਲੈਣਾ ਜੀ, ਤੁਸੀਂ ਲੈ ਸਕਦੇ ਹੋ। ਜਾਰਜੱਟ ਦੇ ਸੂਟ ਵੀ ਕਾਫੀ ਨੇ, ਇਹਨਾਂ ਦੀ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ ਅਲੱਗ ਤੋਂ। ਕਿੰਨੇ ਹੀ ਹੈ ਨਾ ਆਪਣੇ ਕੋਲ ਸਮਾਨ ਹੋਵੇ, ਚੀਜ਼ਾਂ ਹੋਣ, ਸੂਟ ਧਰਨ ਨੂੰ ਸਾਰਾ ਕੁਝ ਥੋੜਾ ਰਹਿ ਜਾਂਦਾ, ਉਨਾ ਹੀ ਹੋਰ ਆਈ ਜਾਂਦਾ। ਹੁਣ ਮੈਨੂੰ ਐ ਵੀ ਮੈਂ ਇੱਕ ਅਲਮਾਰੀ ਲੈ ਆਵਾਂ, ਪਰ ਉਹ ਵੀ ਭਰ ਜੂਗੀ, ਉਹ ਕਿਹੜਾ ਰਹੂਗੀ ਹਨਾ। ਬਾਹਰ ਐ ਨਹੀਂ ਰੱਖੇ ਜਾਂਦੇ, ਡਰਦੇ ਆ ਕੱਪੜਿਆਂ ਤੋਂ ਵੀ ਚੂਹੀ ਵਗੈਰਾ ਨਾ, ਟਿੱਡੀਆਂ ਨਾ। ਪਤਾ ਨਹੀਂ ਪਹਿਲਾਂ ਸਾਡੇ ਕੋਈ ਵੀ ਟਿੱਡੀ ਨਹੀਂ ਤੀ, ਜਿੱਦੇ ਰੰਗ ਕਰਤਾ ਹੈ ਉਹ ਕਮਰੇ 'ਚ ਦੋ ਤਿੰਨ ਪਤਾ ਨਹੀਂ ਕਿੱਥੋਂ ਆ ਗਈਆਂ, ਉਹ ਤਾਂ ਵੈਸੇ ਮਾਰਤੀਆਂ ਸੀ ਨੇ। ਇੱਕ ਸੂਟ ਦੀ ਮੈਨੂੰ ਟੈਨਸ਼ਨ ਲੱਗ ਗਈ ਸੀ ਵੀ ਦੀਦੀ ਦਾ ਉਹ ਸੂਟ ਨਹੀਂ ਹੈਗਾ, ਸੇਲ ਹੋ ਗਿਆ, ਪਰ ਮੈਨੂੰ ਲੱਭ ਗਿਆ ਵਿੱਚੋਂ। ਉਹਨੇ ਵਿਚਾਰੀ ਨੇ ਬਹੁਤ ਟਾਈਮ ਦਾ, ਪਿਛਲੇ ਸਾਲ ਤੋਂ ਉਹ ਰੈੱਡ ਕਲਰ ਦਾ ਸੂਟ ਮੰਗ ਰਹੀ ਸੀ। ਚਲੋ ਜੀ, ਮੈਨੂੰ ਦੇਖਣਾ। ਹੁਣ ਆਪਾਂ ਫ੍ਰੀ ਹੋ ਗਏ। ਸਾਰੇ ਇੱਕ ਇੱਕ ਕਲਰ, ਸਾਰੇ ਸੂਟਾਂ ਦੇ ਕਲਰ ਕਾਫੀ ਨੇ, ਪਤਾ ਹੀ ਨਹੀਂ ਰੁਲੇ ਪਏ ਨੇ, ਕੀ ਕਰੀਏ ਜੀ। ਹਜੇ ਆ ਰਹਿ ਗਏ ਜਾਰਜੱਟ ਦਾ, ਹੋ ਹੋ ਤੁਮ ਵੀ ਰਹਿ ਗਏ ਭਈਆ। ਮੈਂ ਸਾਰੇ ਕੱਪੜੇ ਲੱਭ ਕੇ।
ਵਾਲੇ ਸੂਟ ਨੇ ਪਲੇਨ, ਇਹ ਵਿੱਚੋਂ ਦਰਾਜ ਕੱਲ੍ਹ ਨੂੰ ਸੈੱਟ ਕਰਾਂਗੇ। ਇਹਦੇ ਵਿੱਚੋਂ ਜਿਹੜੇ ਪਸ਼ਮੀਨੇ ਵਗੈਰਾ ਦੇ ਸੂਟ ਨੇ ਕਢਾਈ ਕਰਾਉਣ ਵਾਲੇ, ਉਹ ਆਪਾਂ ਕੱਲ੍ਹ ਨੂੰ ਫੜਾ ਆਵਾਂਗੇ, ਕੱਢਾਂਗੇ ਕੱਲ੍ਹ ਨੂੰ। ਹਜੇ ਤਾਂ ਇੱਕ ਦੋ ਦਿਨ ਘਰੇ ਦਮ ਲੈ ਕੇ ਪਹਿਲਾਂ ਪ੍ਰਿੰਟ ਸੂਟਾਂ ਦੇ ਪਾਰਸਲ ਨੇ ਜਿਹੜੇ ਉਹ ਕਲੀਅਰ ਕਰ ਦਈਏ, ਫਿਰ ਵਿੱਚ ਦੀ ਇੱਕ ਦਿਨ ਜਾ ਕੇ। ਚਲੋ ਜੀ, ਆਪਾਂ ਨੇ ਇੰਨੀ ਕੁ ਸੈਟਿੰਗ ਮੈਂ ਕਰਤੀ। ਦੇਖੋ, ਮੈਂ ਕੱਲ੍ਹ ਨੂੰ ਇਹਨਾਂ ਦੇ ਵਿੱਚੋਂ ਨਾ ਲਾਈਵ ਹੋ ਕੇ ਤੁਹਾਨੂੰ ਦਿਖਾਉਂਗੀ ਜੀ। ਜੋ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਲੈ ਸਕਦੇ ਹੋ। ਦੇਖੋ ਜੀ, 2 ਵਜੇ ਲਾਈਵ ਹੋਵਾਂਗੇ। ਭੈਣਾਂ ਨੂੰ ਰਿਕੁਐਸਟ ਹੈ, ਪਹਿਲਾਂ ਟਾਈਮ ਕੱਢ ਕੇ ਤੁਸੀਂ ਆਪਣੇ ਲਾਈਵ ਤੇ ਜ਼ਰੂਰ ਆਇਓ ਜੀ। ਦੇਖੋ ਜੀ, ਇਸ ਤਰ੍ਹਾਂ ਆਪਾਂ ਬੁਟੀਕ ਬਣਾ ਲਿਆ ਆਪਣਾ। ਇਹ ਆਪਣੇ ਗੱਦੇ ਨੇ ਜੀ। ਇਹ ਜਦੋਂ ਆਪਾਂ ਕੰਮ ਕਰਦੀ ਹਾਂ ਨਾ ਮੈਂ, ਫਿਰ ਮੈਨੂੰ ਖੜ੍ਹ ਕੇ ਇੰਨਾ ਚਿਰ ਕੰਮ ਕਰਨਾ ਔਖਾ ਹੈ। ਮੈਂ ਇਹ ਪੁਰਾਣੇ ਗੱਦੇ ਪਏ ਸੀ ਸਾਡੇ ਕੋਲੇ, ਮੈਂ ਬੱਚਿਆਂ ਤੋਂ ਕਢਾ ਲਏ ਇੱਥੇ, ਮੈਂ ਤਾਂ ਕਰਕੇ ਕੱਢੇ ਨੇ। ਹੁਣ ਇੱਥੇ ਬੈਠ ਕੇ ਸਾਰਾ ਕੰਮ ਕਰ ਲਿਆ, ਇੰਨਾ ਚਿਰ ਖੜ੍ਹਨਾ ਔਖਾ ਮੈਨੂੰ। ਚਲੋ ਜੀ, ਇੱਧਰ ਆਪਾਂ ਬਾਬਾ ਜੀ ਦੀ ਫੋਟੋ ਲਾ ਲਈ। ਇੱਥੇ ਹੋਰ ਕੁਛ ਨਹੀਂ ਹੈਗਾ, ਸਾਰਾ ਪਲੇਨ ਕਰਤਾ। ਹੁਣ 5:30 ਹੋ ਗਏ। ਪਿੰਦਰ ਤੋਂ ਆਹ ਸਮੈਲ ਜਿਹੀ ਕਾਹਦੀ ਆਉਂਦੀ ਹੈ? ਹੈਂ? ਕੀ ਫੂਕਤਾ? ਦੇਖ ਲਾ ਬੇ, ਆਹ ਬੱਠਲ ਕਿੱਧਰ ਚੱਕੀ ਜਾਂਦਾ ਤੂੰ? ਇੱਧਰ ਰੱਖਣਾ ਹੈ। ਉਹ ਦਾਣਾ ਪਰਾਂ ਚੱਕ ਦੇ, ਮੈਂ ਪਾਉਣੀ ਆ। ਤੂੰ ਇਹਨਾਂ ਨੂੰ ਨਵ੍ਹਾ ਪਿੰਦਰਾ, ਇਹਨਾਂ ਦਾ 3 ਦਿਨ ਹੋ ਗਏ ਨਵ੍ਹਾਇਆ ਵੀ ਨਹੀਂ ਗਿਆ, ਤੜਕੇ ਨੂੰ ਮੀਂਹ ਆ ਜਾਂਦਾ। ਆਹ ਰੇਹੜੀ 'ਚ ਧਰ ਦੇ, ਮੈਂ ਕੱਪੜੇ ਵੀ ਧੋਣੇ ਨੇ ਅਜੇ, ਕਿੰਨੇ ਪਏ ਨੇ। ਕੀ ਦੇਖਾਂ? ਤੂੰ ਹਟ ਜਾ, ਮੇਰੀ ਸਕੂਟਰੀ ਖਰਾਬ ਕਰ ਦੇਂਗਾ। ਆ ਦਾਣਾ ਇੱਧਰ ਕਰ। ਨਾ ਵੇ, 3-4 ਦਿਨ ਹੋ ਗਏ। ਤੇ ਕੱਲ੍ਹ ਤੜਕੇ ਹੀ ਨਵ੍ਹਾਈਆਂ, ਪਰਸੋਂ ਆਥਣੇ ਹੀ ਨਵ੍ਹਾਈਆਂ। ਕਦੋਂ ਨਵ੍ਹਾਈਆਂ ਨੇ?
ਮੈਂ ਨਵ੍ਹਾਈਆਂ ਦਈਆਂ ਨੇ।
ਮਰੀ ਜਾਣਾ। ਉਹ ਤਾਂ ਅੱਧ ਵਿਚਾਲਾ ਜਿਹਾ ਕਰਿਆ ਤੀ, ਸਮਾਰ ਕੇ ਤਾਂ ਨਵ੍ਹਾਈਆਂ ਨਹੀਂ ਹੈਗੀਆਂ। ਲੈ ਮੈਂ ਉਹ ਕਰਦੀ ਆਂ। ਤੂੰ ਮੈਸਾਂ ਨਵ੍ਹਾ, ਇੰਨੇ ਮੈਂ ਭਾਂਡੇ ਮਾਂਜਦਾ, ਫਿਰ ਮੈਂ ਕੱਪੜੇ ਧੋਊਂਗੀ, ਫੇਰ ਵੀਡੀਓ ਲਵੇ ਲੱਗੂੰਗੀ। ਆਹ ਹੁਣ ਬਣ ਗਿਆ ਵਲੌਗ ਆਪਣਾ। ਚਲੋ ਜੀ, ਦੇਖੋ, ਹਜੇ ਸਾਡੇ ਪੱਖੇ ਪੁੱਖੇ ਸਾਰੇ ਸਾਫ਼ ਹੋ ਗਏ। ਹਾਂ, ਇਹਨਾਂ ਦੇ ਢੱਕਣ ਰਹਿ ਗਏ ਉੱਪਰੋਂ, ਬੱਲਮ ਬੁੱਲਮ ਜੋ ਕਰਾਂਗੇ। ਹੁਣ ਮੈਂ ਭਾਂਡੇ ਮਾਂਜ। ਹੈਂ? ਕਿਹੜੀ? ਅੱਛਾ, ਕਿਹੜੀ ਕੰਧ ਤੇ? ਦੁਬਾਰੇ ਫੇਰ ਪੈ ਗਏ ਰਾਤ? ਅੱਛਾ, ਠੀਕ ਹੈ। ਉਹ ਤਾਂ ਤੇਰਾ ਡੈਡੀ ਫੇਰੂ, ਆਪਾਂ ਤੋਂ ਕਿੱਥੇ ਲੋਟ ਆਉਂਦਾ। ਦੇਖੋ ਜੀ, ਮੈਨੂੰ ਕੱਲ੍ਹ ਕਮੈਂਟ ਆਇਆ ਸੀ ਭੈਣ ਦਾ ਪਤਾ। ਹਾਂ, ਇਹ ਰਸੋਈ ਵਾਲੀ ਕਾਂਸ ਦੀ ਦਰੀ ਹੈ। ਹੈਂ? ਥੱਲੇ ਥੋੜ੍ਹੀ ਵਿਸੂ, ਥੱਲੇ ਤਾਂ ਮੱਚ ਜੂਗਾ ਇਸ ਨਾਲ, ਸਾਫ਼ ਕਿਵੇਂ ਕਰਾਂਗੇ? ਦੇਖੋ ਜੀ, ਹੋ ਗਿਆ ਤੇ ਉਹਦੇ ਦਾਗ ਪੈ ਜਾਂਦੇ। ਦੇਖੋ ਜੀ, ਮੈਨੂੰ ਕੱਲ੍ਹ ਇੱਕ ਭੈਣ ਦਾ ਕਮੈਂਟ ਵੀ ਆਇਆ ਸੀ ਵੀ ਜੇ ਤੁਸੀਂ ਇਹਦੇ ਉੱਪਰ ਮੈਟ ਵਿਛਾਉਂਦੇ, ਰਸੋਈ ਬਹੁਤ ਸੋਹਣੀ ਲੱਗਦੀ। ਸਹੀ ਗੱਲ, ਆਪਣੀ ਰਸੋਈ ਬਹੁਤ ਸੋਹਣੀ ਹੋ ਗਈ। ਇਹਦੇ ਉੱਪਰ ਆਪਾਂ ਨੇ ਇਹ ਫਰਿੱਜ ਦੇ ਉੱਪਰ ਵੀ ਮੈਂ ਰੱਖ ਤਾ ਲਿਆ ਕੇ, ਜਦੋਂ ਇੱਥੇ ਜਵਾਕ ਨਾ ਗਲਾਸ ਪਾਣੀ ਦਾ ਭਰ ਕੇ ਧਰਦੇ ਨੇ, ਨਹੀਂ ਪਤਾ ਇੱਕ ਤੁਪਕਾ ਚੋਂਦੇ ਜਾਂ ਕੋਈ ਚੀਜ਼, ਫਿਰ ਉਹਨੂੰ ਜਰ ਲੱਗ ਜਾਂਦੀ ਹੈ। ਹਜੇ ਤੱਕ ਤਾਂ ਵਧੀਆ ਪਿਆ। ਤੇ ਦੇਖੋ ਜੀ, ਇੱਧਰ ਆਪਣਾ ਟੋਕਰਾ ਵੀ ਸੈੱਟ ਹੋ ਗਿਆ। ਫਿਲਟਰ ਥੋੜ੍ਹਾ ਜਿਹਾ ਚੋਂਦਾ ਸੀ, ਇਹ ਸਵੇਰੇ ਸੈੱਟ ਕਰਤਾ। ਭਾਂਡੇ ਮੈਂ ਮਾਂਜ ਤੇ। ਮੈਂ ਨਾ ਇਹ ਇਹਦੇ ਨਾਲ ਦਾ ਹੀ ਥੋੜ੍ਹਾ ਜਿਹਾ ਵੱਧ ਲੈ ਕੇ ਆਈ ਹਾਂ। ਇਹ ਮੈਂ ਇਹਦੇ ਵਿੱਚ ਫਰਿੱਜ 'ਚ ਵੀ ਰੱਖੂੰਗੀ, ਇਹਦੇ ਆ ਸੀਸਿਆਂ ਦੇ ਉੱਪਰ। ਇਹ ਵੀ ਆ ਦੇਖ, ਜਦੋਂ ਆਪਾਂ ਕੋਈ ਉੱਧਰੋਂ ਭਾਂਡਾ ਚੱਕ ਕੇ ਰੱਖਦੇ ਹਾਂ, ਉਹਦਾ ਮੈਂ ਵੈਸੇ ਹੱਥ ਮਾਰ ਦਿੰਦੀ ਹਾਂ, ਫੇਰ ਵੀ ਆ ਦੋਨਾਂ ਸੀਸਿਆਂ 'ਤੇ ਰੱਖੂੰਗੀ, ਫਿਰ ਉਹ ਚੱਕ ਕੇ ਧੋਤੇ ਜਾਂਦੇ ਨੇ, ਨਹੀਂ ਸਾਰਾ ਸੀਸਾ ਵਗੈਰਾ ਖਰਾਬ ਹੋ ਜਾਂਦਾ।
ਚਲੋ ਜੀ, ਹੁਣ ਮੈਂ ਟਾਈਮ 6 ਵੱਜ ਗਏ ਤੇ ਬਾਕੀ ਸੂਟਾਂ ਦੀ ਵੀਡੀਓ ਦੇਖੂੰਗੀ ਜੇ ਹੁਣ ਬਣੀ, ਹੁਣ ਨਹੀਂ ਕੱਲ੍ਹ ਨੂੰ ਪਾਵਾਂਗੇ। ਅੱਜ ਆਪਾਂ ਬਲੌਗ ਤੇ ਆਪਣਾ ਜਿਹੜਾ ਪਹਿਲਾਂ ਉਹ ਕਰਦੇ ਆ, ਸਰਦਾਰ ਜੀ ਤੋਂ ਕਢਾਉਣੀ ਆ ਮੈਂ ਧਾਰ, ਇਹ ਤੋਂ ਬਾਅਦ ਕੱਪੜੇ ਧੋਣ ਲੱਗੂੰਗੀ। ਮਿੰਦਰਾ, ਆਪਣਾ ਉਹ ਤਾਂ ਲਾ ਲਿਆ ਗੱਡੀ ਦਾ ਕਵਰ ਕੋਠੇ ਤੋਂ। ਚਲੋ ਜੀ, ਅੱਜ ਤੁਸੀਂ ਇਸ ਬਲੌਗ ਨਾਲ ਇੰਜੋਏ ਕਰੋ ਪਲੀਜ਼। ਭੈਣਾਂ ਨੂੰ ਰਿਕਵੈਸਟ ਹੈ, ਆਪਣੇ ਸੂਟਾਂ ਵਾਲੀ ਵੀਡੀਓ ਨੂੰ ਵੀ ਇੰਨਾ ਹੀ ਪਿਆਰ ਦਿਓ ਜਿੰਨਾ ਤੁਸੀਂ ਬਲੌਗ ਨੂੰ ਦਿੱਤਾ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।